ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਐਂਟੀ ਡਰੱਗ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਚਾਰ ਕਿਲੋ ਤਿਰਾਸੀ ਗ੍ਰਾਮ ਮੈਥਾਮਫੈਟਾਮਾਈਨ, ਜਿਹੜੀ ਆਈਸ ਜਿਹਨੂੰ ਕਹਿੰਦੇ ਆ, ਉਹ ਰਿਕਵਰ ਹੋਈ ਹੈ ਤੇ ਇੱਕ ਕੇਜੀ ਤੋਂ ਵੀ ਵੱਧ ਜਿਹੜੀ ਹੈ ਹੀਰੋਇਨ, ਉਹ ਵੀ ਰਿਕਵਰ ਹੋਈ ਹੈ। ਤਿੰਨ ਮੇਨ ਦੋਸ਼ੀ ਇਹ 'ਚ ਫੜੇ ਗਏ ਨੇ ਤੇ ਮੈਂ ਸਮਝਦਾ ਕਿ ਇਹਨਾਂ ਬਹੁਤ ਵੱਡੇ ਇੰਟਰਨੈਸ਼ਨਲ ਡਰੱਗ ਕਾਰਟਲ ਬਸਟ ਹੋਏ ਨੇ। ਔਰ ਜਿਹੜੀ ਗੱਲ ਦੇਖਣ ਵਾਲੀ ਕਿ ਪੰਜਾਹ ਗ੍ਰਾਮ ਦੇ ਉੱਤੇ ਮੈਥਾਮਫੈਟਾਮਾਈਨ ਜਿਹੜੀ ਹੈ, ਉਹ ਕਮਰਸ਼ੀਅਲ ਮੰਨੀ ਜਾਂਦੀ ਹੈ ਤੇ ਜਿਹੜੀ ਹੀਰੋਇਨ ਹੈ, ਉਹ ਢਾਈ ਸੌ ਗ੍ਰਾਮ ਤੇ ਕਮਰਸ਼ੀਅਲ ਹੈ। ਸੋ ਜੇ ਇਹਨੂੰ ਆਪਾਂ ਰੇਸ਼ੋ ਵਾਈਜ਼ ਦੇਖੀਏ ਤਾਂ ਤਕਰੀਬਨ ਵੀਹ ਕੇਜੀ ਹੀਰੋਇਨ ਦੇ ਬਰਾਬਰ ਇਹ ਮੰਨੀ ਜਾ ਸਕਦੀ ਹੈ ਜਿਹੜੀ ਮੈਥਾਮਫੈਟਾਮਾਈਨ ਹੈ। ਔਰ ਜਿਹੜੇ ਤਿੰਨੋਂ ਦੋਸ਼ੀ ਨੇ, ਬਲਵਿੰਦਰ, ਬਿੰਦਾ ਔਰ ਨਵਤੇਜ ਤੇ ਮਹਾਵੀਰ। ਬਲਵਿੰਦਰ ਬਿੰ ਏਲੀਅਸ ਬਿੰਦਰ ਜਿਹੜਾ ਦਾਊਕੇ ਦਾ ਹੈ, ਇਹਨੂੰ ਗੇਟ ਹਕੀਮਾਂ ਦੇ ਐਸਐਚਓ ਮਨਜੀਤ ਸਿੰਘ ਉਹਨਾਂ ਦੀ ਪਾ- ਅ, ਮਨਜੀਤ ਕੌਰ ਜੀ ਦੇ ਪਾਰਟੀ ਨੇ ਫੜਿਆ ਔਰ ਇਹ ਐਗਰੀਕਲਚਰ ਦਾ ਕੰਮ ਕਰਦਾ, ਤਕਰੀਬਨ ਪੱਚੀ ਸਾਲ ਦੀ ਇਹਦੀ ਉਮਰ ਹੈ। ਔਰ ਜਿਹੜਾ ਨਵਤੇਜ ਹੈ, ਉਹਨੂੰ ਐਂਟੀ ਗੈਂਗਸਟਰ ਆਪਰੇਸ਼ਨ ਸੈੱਲ ਦੇ ਇੰਚਾਰਜ ਬਲਵਿੰਦਰ ਸਿੰਘ ਉਹਨਾਂ ਦੀ ਪਾਰਟੀ ਨੇ ਫੜਿਆ। ਨਵਤੇਜ ਸਿੰਘ ਦੀ ਜਿਹੜੀ ਆਪਣੀ ਜ਼ਮੀਨ ਹੈ, ਉਹ ਵੀ ਅ, ਤੇ ਪਿੰਡ ਹੈ ਜਿਹੜਾ ਅ, ਦਾ ਮਹਾਵਾ, ਉਹ ਅੰਮ੍ਰਿਤਸਰ ਰੂਰਲ ਚ ਪੈਂਦਾ, ਉਹ ਵੀ ਪਾਕਿਸਤਾਨ ਬਾਰਡਰ ਦੇ ਨੇੜੇ ਹੈ। ਔਰ ਜਿਹੜੀ ਮੇਨ ਇਹਦੇ ਚ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਨਵਤੇਜ ਜਿਹੜਾ ਦੋਹਾ ਤੇ ਕਤਰ ਤੋਂ ਆਇਆ ਕੁਝ ਸਾਲ ਦੇਰ ਪਹਿਲਾਂ ਹੀ ਇੰਡੀਆ 'ਚ ਵਾਪਸ। ਅੱਗੇ ਆਪਾਂ ਆਮ ਦੇਖਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਅ, ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਹੁੰਦੇ, ਉਹਨਾਂ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਆ। ਇਹ ਜਿਹੜਾ ਕਾਰਟਲ ਹੈ, ਜਿਹਨੂੰ ਨਵਤੇਜ ਸਿੰਘ ਹੈੱਡ ਕਰ ਰਿਹਾ ਸੀਗਾ, ਇਹ ਸਾਰਾ ਕਤਰ ਦੋਹਾ ਤੋਂ ਹੀ ਚੱਲ ਰਿਹਾ ਜੀ ਵੀ। ਉੱਥੇ ਹੀ ਕੰਟੈਕਟ ਹੈਗੇ, ਉਹੀ ਇਹਨੂੰ ਅੱਗੇ ਡਾਇਰੈਕਸ਼ਨ ਦਿੰਦੇ ਆ ਔਰ ਉਹੀ ਸਾਰਾ ਜਿਹੜਾ ਫਾਈਨੈਂਸ਼ੀਅਲ ਤੇ ਦੂਜਾ ਐਂਗਲ ਹੈ, ਉਹੀ ਚਲਾ ਰਹੇ ਨੇ। ਉੱਤੇ ਅਸੀਂ ਕੰਮ ਕਰ ਰਹੇ ਹਾਂ। ਔਰ ਜਿਹੜਾ ਅ, ਬਲਵਿੰਦਰ ਬਿੰਦਰ ਹੈ, ਇਹਦੀ ਆਪਣੀ ਪੰਜ ਏਕੜ ਜ਼ਮੀਨ ਹੈ, ਦਾਊਕੇ ਪਿੰਡ ਹੈ ਅੰਮ੍ਰਿਤਸਰ ਰੂਰਲ ਦਾ। ਇਹ ਵੀ ਬਿਲਕੁਲ ਪਾਕ ਇੰਟਰਨੈਸ਼ਨਲ ਜਿਹੜੀ ਬਾਰਡਰ ਦੇ ਉੱਤੇ ਹੀ ਹੈ ਪਿੰਡ ਹੈਗਾ। ਤੇ ਜਿਹੜੇ ਪਾਕਿਸਤਾਨ ਬੈਠੇ ਦਾ ਸਮਗਲਰ ਇਹਨੂੰ ਹੈਂਡਲ ਕਰ ਰਿਹਾ ਸੀ ਜਾਂ ਆਪਰੇਟ ਕਰ ਰਿਹਾ ਸੀ ਨਾਲ ਇਹਦੇ, ਉਹ ਨਿਕਨੇਮਸ ਇਹ ਬਾਰ-ਬਾਰ ਚੇਂਜ ਕਰਦੇ ਸੀ ਵਰਚੁਅਲ ਨੰਬਰ ਤੇ। ਜਿਵੇਂ ਕਿਸੇ ਵੀ ਟਾਈਮ ਕਿਸੇ ਦਾ ਨਾਮ ਭੋਲਾ ਕਹਿ ਦਿੱਤਾ, ਅਗਲੀ ਵਾਰ ਦੂਜਾ ਕਹਿ ਦਿੱਤਾ, ਉਹ ਤਾਂ ਕਿ ਡਿਟੈਕਸ਼ਨ ਨੂੰ ਅਵੋਇਡ ਕਰਨ ਵਾਸਤੇ। ਇਸ ਤੋਂ ਇਲਾਵਾ ਜਿਹੜਾ ਮਹਾਵੀਰ ਸਿੰਘ ਹੈ, ਇਹ ਤਰਨਤਾਰਨ ਦਾ ਰਹਿਣੇ ਰਹਿਣ ਵਾਲਾ ਹੈ। ਇਹ ਤੋਂ ਇੱਕ ਇੱਕ ਕੇਜੀ ਤੋਂ ਵੀ ਉੱਪਰ ਜਿਹੜੀ ਹੈ ਹੀਰੋਇਨ, ਉਹ ਰਿਕਵਰ ਹੋਈ ਹੈ। ਇਸ ਤੋਂ ਇਲਾਵਾ ਇੱਕ ਕਾਰ ਹੈ, ਮੋਟਰਸਾਈਕਲ, ਇੱਕ ਐਕਟਿਵਾ, ਮੋਬਾਈਲ ਫੋਨ ਨੇ ਤੇ ਕੁਝ ਡਰੱਗ ਮਨੀ ਹੈ।
ਤਾਂ ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲੇਟੈਸਟ ਟ੍ਰੈਂਡ ਜਿਹੜਾ ਸਾਨੂੰ ਦੇਖਣ ਚ ਆ ਰਿਹਾ ਕਿ ਜਿਹੜੇ ਬੈਕ ਟੂ ਬੈਕ ਦੋ ਵੱਡੇ ਹੌਲ ਹੋਏ ਆ, ਦੋ ਕੇਜੀ ਈਚ ਦੇ, ਉਹ ਵੀ ਪਲੱਸ, ਉਹ ਅਹ, ਮੈਨੂੰ ਇਹ ਲੱਗ ਰਿਹਾ ਕਿ ਹੀਰੋਇਨ ਦੀ ਜਗ੍ਹਾ ਮੈਟਾਫੈਟਾਮਾਈਨ, ਕਿਉਂਕਿ ਲੈਬ 'ਚ ਬਣਦੀ ਹੈ, ਸਿੰਥੈਟਿਕ ਬਣੀ ਗਈ ਹੈ ਤੇ ਇਹਦਾ ਜਿਹੜਾ ਕਿੱਕ ਵੀ ਹੈਗੀ ਹੈ, ਇਹ ਕਾਫੀ ਉਹ ਮਤਲਬ ਉਹਦੇ ਨਾਲੋਂ ਅ, ਵੱਧ ਸਮਝਦੇ ਆ ਲੋਕ ਇਹਨੂੰ ਜਿਹੜੇ ਸੇਵਨ ਕਰਦੇ ਆ। ਉਸ ਕਰਕੇ ਇਹਨੂੰ ਜ਼ਿਆਦਾ ਪੁਸ਼ ਇਨ ਕੀਤਾ ਜਾ ਰਿਹਾ as a substitute to heroin. ਇਹ 'ਚ ਪਹਿਲਾਂ ਵੀ ਆਪਣੀ ਗੱਲ ਹੋਈ ਹੈ ਵੀ ਜਿਵੇਂ ਅਫਗਾਨਿਸਤਾਨ ਦੇ ਵਿੱਚ ਜਦੋਂ ਦੀ ਸਰਕਾਰ ਚੇਂਜ ਹੋਈ ਹੈ ਤੇ ਸ਼ਾਇਦ ਓਪੀਐਮ ਦੀ ਖੇਤੀ ਤੇ ਬਾਕੀ ਚੀਜ਼ਾਂ ਦੇ ਉੱਤੇ ਉਹਨਾਂ ਨੇ ਰੋਕ ਲਾਈ ਹੈ। ਸ਼ਾਇਦ ਉਹਦਾ ਹੀ ਨਤੀਜਾ ਕਿ ਜਿਹੜੀ ਲੈਬ ਵਿੱਚ ਤਿਆਰ ਕੀਤੀ ਗਈ ਮੈਟਾਫੈਟਾਮਾਈਨ ਹੈ, ਉਹਨੂੰ ਜ਼ਿਆਦਾ ਪੁਸ਼ ਇਨ ਕੀਤਾ ਜਾ ਰਿਹਾ। ਇਹ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਡਰੱਗ ਦੀਆਂ ਹੈਗੀਆਂ, ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਭੇਜੀਆਂ ਗਈਆਂ ਔਰ ਇਹ ਮੁਲਜ਼ਮਾਂ ਵੱਲੋਂ ਇਹਨਾਂ ਨੂੰ ਪ੍ਰੀ ਡੈਸਟਿਨਡ ਲੋਕੇਸ਼ਨ ਤੇ ਔਰ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਜਿਹੜੇ ਇਹਨਾਂ ਦੇ ਵਰਚੁਅਲ ਨੰਬਰਸ ਰਾਹੀਂ ਸੰਪਰਕ ਕਰਕੇ, ਕੋਆਰਡੀਨੇਟਸ ਭੇਜ ਕੇ, ਉੱਥੇ ਡ੍ਰੌਪਿੰਗ ਕਰਕੇ ਉੱਥੋਂ ਪਿਕਅਪਸ ਹੋਏ ਆ। ਤੋ ਇੱਥੇ ਅੱਗੇ ਵੀ ਅਜੇ ਕੰਮ ਚੱਲ ਰਿਹਾ। ਤੋ ਮੈਂ ਇਹਦੇ 'ਚ ਸਾਰੀ ਜਿਹੜਾ ਆਪਰੇਸ਼ਨਸ ਨੇ, ਇਹ ਐਡੇ ਅ, ਵੱਡੇ ਜਿਹੜੇ ਕਾਰਟਲਸ ਉਹ ਬਸਟ ਕੀਤੇ ਗਏ ਨੇ, ਡਿਸਮੈਂਟਲ ਕੀਤੇ ਗਏ ਨੇ। ਡੀਸੀਪੀ ਰਵਿੰਦਰਪਾਲ ਜੀ, ਏਡੀਸੀਪੀ ਵਨ ਸਾਡੇ ਵਿਸ਼ਾਲਜੀਤ ਜੀ, ਜਸਪਾਲ A C P central, Jagwinder Singh A C P investigation, A C P Harminder ਅ, ਸਿੰਘ ਸਾਡੇ ਇਨਵੈਸਟੀਗੇਸ਼ਨ ਦੇ।
ਜਾਂਦੀ ਹੈ, ਪਰ ਕੋਈ ਦੂਸਰਾ ਬੰਦਾ ਅਪਾਇੰਟ ਕਰਕੇ ਚੇਨ ਫਿਰ ਤੋਂ ਸ਼ੁਰੂ ਹੋ ਜਾਂਦੀ ਹੈ। ਇਹ ਚੇਨ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੇ ਲਈ ਸਰ ਕੋਈ ਕੀਤਾ ਜਾ ਰਿਹਾ ਪੁਲਿਸ ਵੱਲੋਂ?
ਦੇਖੋ, ਪੂਰਾ ਅਸੀਂ ਤਾਂ ਤੁਹਾਡੇ ਸਾਹਮਣੇ ਹੀ ਹੈ। ਇੰਨੇ ਮਤਲਬ ਮੈਕਸਿਮਮ ਅਰੈਸਟ ਜਿਹੜੀਆਂ ਡਰੱਗ ਫਰੰਟ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਜਿਹੜੇ ਵੱਡੀਆਂ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਆਂ, ਉਹ ਵੀ ਇੱਥੇ ਹੀ ਹੋਈਆਂ ਨੇ। ਬਟ ਪ੍ਰੋਬਲਮ ਇਹ ਹੈ ਕਿ ਫੋਰਨ ਬੇਸ ਜਿੱਥੇ ਇੰਟਰਨੈਸ਼ਨਲ ਲੈਵਲ ਦੀ ਗੱਲ ਆ ਜਾਂਦੀ ਹੈ, ਉਹਨਾਂ ਨੂੰ ਉੱਥੇ ਤੱਕ ਪੂਰਾ ਮਤਲਬ ਜਿਹੜਾ ਲੀਗਲ ਉਹਨਾਂ ਤੇ ਦਬਾਅ ਨਹੀਂ ਬਣਦਾ, ਪ੍ਰਭਾਵ ਨਹੀਂ ਬਣਦਾ, ਕਿਉਂਕਿ ਬਾਹਰ ਬੈਠੇ ਆ ਉਹ। ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਐਕਸਟ੍ਰੈਡੀਸ਼ਨ, ਰੈੱਡ ਕਾਰਨਰ ਨੋਟਿਸ, ਉਹ ਸਭ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ। ਜਿਹੜੇ ਜਿਹੜੇ ਮੁਲਕ ਨਾਲ ਆਪਣੀ ਟ੍ਰੀਟੀ ਆ, ਉੱਥੋਂ ਅਸੀਂ ਲਿਆ ਰਹੇ ਹਾਂ ਉਹਨਾਂ ਨੂੰ ਵਾਪਸ, ਕਿਉਂਕਿ ਨਾਮਜ਼ਦ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਪੀਓ ਕਰਾਰ ਦਿੱਤਾ ਜਾਂਦਾ।
ਇਸ ਤਰ੍ਹਾਂ ਤਸਕਰੀ ਕਿੱਥੇ ਹੋ ਰਹੀ ਹੈ ਜੀ? ਜਿੰਨੇ ਵੀ ਇਹ ਬਰਾਮਦ ਹੋਏ, ਇਹਨਾਂ ਦੀ ਆਈਸ ਡਰੱਗਸ ਹੋ ਗਈ ਜਾਂ ਹੈਰੋਇਨ ਹੋ ਗਈ, ਕਿੱਥੇ ਤਸਕਰੀ ਕਰਦੇ ਨੇ, ਕਿਹਨੂੰ ਵੇਚਦੇ ਨੇ, ਫਾਰਵਰਡ ਲਿੰਕ?
ਉਹੀ ਉਹੀ ਦੱਸ ਰਿਹਾ ਜੀ ਮੈਂ ਤੁਹਾਨੂੰ, ਉਸ ਤੇ ਅਸੀਂ ਕੰਮ ਕਰ ਰਹੇ ਹਾਂ। ਉਹ ਅ, ਕਾਫੀ ਬੰਦਿਆਂ ਦੀ ਲਿਸਟ ਸਾਹਮਣੇ ਆਈ ਹੈ, ਉੱਤੇ ਵਰਕ ਹੋ ਜਾਏਗਾ। ਆਲਰੇਡੀ ਚੱਲ ਰਿਹਾ ਆਪਰੇਸ਼ਨ। Thank you ਜੀ।